ਸੀ ਵੀ ਅਸੀਂ ਕਿਸਾਨਾਂ ਤੇ ਗੋਲੀ ਨਹੀਂ ਚਲਾਉਣੀ। ਉਹ ਆ ਡੀ ਏਡੀਜੀਪੀ, ਉਸ ਏਡੀਜੀਪੀ ਨੂੰ ਇੰਨਾ ਪਰੇਸ਼ਾਨ ਕੀਤਾ ਵੀ ਉਸ ਬੰਦੇ ਨੂੰ ਆਪਣੇ ਗੋਲੀ ਮਾਰ ਕੇ ਆਤਮ ਹੱਤਿਆ ਕਰਨੀ ਪੈ ਗਈ, ਆਪਣੀ ਜਾਨ ਦੇਣੀ ਪੈ ਗਈ। ਇੰਨਾ ਇਸ ਸੋਚ ਵਾਲਿਆਂ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ। ਤੀਜੀ ਗੱਲ, ਸਾਡੇ ਦੇਸ਼ ਵਿੱਚ ਅਫਗਾਨਿਸਤਾਨ ਸਾਡੇ ਲਾਗੇ ਆ, ਉੱਥੇ ਦਾ ਵਿਦੇਸ਼ ਮੰਤਰੀ ਆਇਆ ਪਿਛਲੇ ਦਿਨੀ। ਵਿਦੇਸ਼ ਮੰਤਰੀ ਉੱਥੇ ਪਹਿਲਾਂ ਸਰਕਾਰ ਦੂਜਿਆਂ ਦੀ ਸੀ, ਹੁਣ ਤਾਲਿਬਾਨਾਂ ਦੀ ਸਰਕਾਰ ਆ। ਤੇ ਤਾਲਿਬਾਨ ਕੌਣ ਆ? ਤਾਲਿਬਾਨ ਉਹ ਆ ਜਿਹੜੇ ਕਹਿੰਦੇ ਔਰਤਾਂ ਨੂੰ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ। ਔਰਤਾਂ ਦੇ ਤਿੰਨ ਕੰਮ ਆ: ਕੱਪੜੇ ਧੋਣੇ, ਰੋਟੀ ਪਾਣੀ ਬਣਾਉਣਾ, ਪੋਚੇ ਲਾਉਣੇ ਤੇ ਬੱਚੇ ਪੈਦਾ ਕਰਨੇ। ਇਹਦੇ ਤੋਂ ਇਲਾਵਾ ਇਹਨਾਂ ਨੂੰ ਕੋਈ ਪੜ੍ਹਨ ਦਾ, ਇਹਨਾਂ ਨੂੰ ਕੋਈ ਸਿੱਖਣ ਦਾ, ਇਹਨਾਂ ਨੂੰ ਕੋਈ ਕਿਸੇ ਕਿਸਮ ਦਾ ਅਧਿਕਾਰ ਨਹੀਂ ਚਾਹੀਦਾ, ਇਹ ਕਹਿੰਦੇ ਤਾਲਿਬਾਨ। ਤੇ ਤਾਲਿਬਾਨਾਂ ਦਾ ਵਿਦੇਸ਼ ਮੰਤਰੀ ਆਇਆ, ਸਾਡੇ ਵਿਦੇਸ਼ ਮੰਤਰੀ ਨਾਲ ਬੈਠ ਕੇ ਕੋਈ ਫੈਸਲੇ ਕੀਤੇ। ਫੈਸਲੇ ਕਰਨ ਤੋਂ ਬਾਅਦ ਜਦੋਂ ਪ੍ਰੈਸ ਕਾਨਫਰੰਸ ਕੀਤੀ ਤੇ ਤਾਲਿਬਾਨਾਂ ਦੇ ਵਿਦੇਸ਼ ਮੰਤਰੀ ਨੇ ਸ਼ਰਤ ਰੱਖੀ ਵੀ ਜਿਹੜੀ ਪ੍ਰੈਸ ਕਾਨਫਰੰਸ ਆ ਇਹਦੇ ਵਿੱਚ ਬੰਦੇ ਹੀ ਆਉਣੇ ਚਾਹੀਦੇ, ਕੋਈ ਔਰਤ ਪੱਤਰਕਾਰ ਨਹੀਂ ਆਉਣੀ ਚਾਹੀਦੀ, ਕੋਈ ਵੀ ਔਰਤ ਪ੍ਰੈਸ ਕਾਨਫਰੰਸ ਵਿੱਚ ਨਾ ਆਵੇ। ਉੱਥੇ ਪ੍ਰੈਸ ਕਾਨਫਰੰਸ ਵਿੱਚ ਔਰਤਾਂ ਨਹੀਂ ਆਉਣ ਦਿੱਤੀਆਂ ਗਈਆਂ, ਔਰਤਾਂ ਨੂੰ ਬਾਹਰ ਕੱਢਿਆ ਗਿਆ। ਇਹ ਕਿੱਡਾ ਵੱਡਾ ਔਰਤਾਂ ਤੇ, ਜਿਨ੍ਹਾਂ ਨੇ ਜਰਨਲਿਜ਼ਮ 'ਚ, ਇਸ ਪ੍ਰੈਸ 'ਚ, ਮੀਡੀਏ 'ਚ ਕਿੰਨਾ ਵੱਡਾ ਰੋਲ ਆ। ਅੱਜ ਆਪਾਂ ਦੇਖਦੇ ਅਖਬਾਰਾਂ 'ਚ, ਟੈਲੀਵਿਜ਼ਨਾਂ ਤੇ ਕੁੜੀਆਂ ਕੰਮ ਕਰਦੀਆਂ ਆ, ਤੇ ਜੇ ਉਹਨਾਂ ਨੂੰ ਇਹ ਸਵਾਲ ਜਵਾਬ ਕਰਨ ਦਾ ਮੌਕਾ ਨਾ ਮਿਲੇ, ਉਹਨਾਂ ਨੂੰ ਉੱਥੇ ਜਾਣ ਹੀ ਨਾ ਦਿੱਤਾ ਜਾਵੇ, ਇਹ ਉਹਨਾਂ ਦੇ ਅਧਿਕਾਰਾਂ ਤੇ ਬਹੁਤ ਵੱਡਾ ਛਾਪਾ ਆ। ਇਹਦੇ ਤਿੰਨਾਂ ਗੱਲਾਂ ਬਾਰੇ ਮੋਦੀ ਦੀ ਸਰਕਾਰ ਚੁੱਪ ਆ। ਨਾ ਤਾਂ ਉਹਨਾਂ ਨੇ ਤਾਲਿਬਾਨਾਂ ਦੇ ਇਸ ਗੱਲ ਨੂੰ ਕੰਡੈਮ ਕੀਤਾ ਵੀ ਇਹ ਗਲਤ ਆ, ਅਸੀਂ ਕਿਉਂ ਰੋਕੀਏ ਇਹਨਾਂ ਨੂੰ। ਦੂਜਾ, ਉਹ ਆਪਦੇ ਦੇਸ਼ 'ਚ ਕੀ ਕਰਦੇ ਕੀ ਨਹੀਂ ਕਰਦੇ, ਪਰ ਸਾਡੇ ਦੇਸ਼ ਅੰਦਰ ਆ ਕੇ ਤੇ ਸਾਡੇ ਪੱਤਰਕਾਰਾਂ ਨੂੰ ਰੋਕਣਾ, ਔਰਤ ਪੱਤਰਕਾਰਾਂ ਨੂੰ ਰੋਕਣਾ, ਇਹ ਮੋਦੀ ਸਰਕਾਰ ਦਾ ਬਹੁਤ ਵੱਡਾ ਗੁਨਾਹ ਆ। ਮੋਦੀ ਸਰਕਾਰ ਨੇ ਕੀਤਾ, ਔਰਤਾਂ ਨਾਲ ਇਹ ਧੱਕਾ ਕੀਤਾ ਆ, ਦਲਿਤਾਂ ਨਾਲ ਧੱਕਾ ਕੀਤਾ, ਉਹਨਾਂ ਦੇ ਏਡੀਜੀਪੀ ਨੂੰ ਮਜਬੂਰ ਕੀਤਾ ਵੀ ਉਹ ਮੌਤ ਨੂੰ ਗਲੇ ਲਵਾ ਲਾਵੇ। ਤੇ ਇਹ ਹੀ ਸਾਡੇ ਦੇਸ਼ ਦਾ ਜਿਹੜਾ ਚੀਫ ਜਸਟਿਸ ਆ, ਜਿਹਦੇ ਨਾਲ ਸਾਰੀ ਦੁਨੀਆ 'ਚ ਸਾਡੀ ਜਿਹੜੀ ਆ ਉਹ ਹੋਏ ਹੋਏ ਹੋਈ ਆ। ਲਾਓ ਇਹਨੂੰ ਲਾਂਬੂ। ਲਾਜ਼ਮੀ ਸਾਰਿਆਂ ਨੇ।